ਦੀ ਪ੍ਰੈਸ ਕਾਨਫਰੰਸ ਬੇਸਿਕਲੀ ਉਹ ਟਰੈਵਲ ਏਜੰਟਾਂ ਨੂੰ ਵਾਸਤੇ ਰੱਖੀ ਗਈ ਹੈ ਕਿ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਬਾਹਰ ਜਾਣ ਦੇ, ਵੀਜ਼ੇ ਲਵਾਉਣ ਦੇ ਨਾਂ ਤੇ ਗੁੰਮਰਾਹ ਕਰਦੇ ਨੇ। ਅਸੀਂ ਹੁਣ ਰੀਸੈਂਟਲੀ ਕੁਝ ਦਿਨਾਂ ਦੇ ਵਿੱਚ ਪੰਜ FIRs register ਕੀਤੀਆਂ ਨੇ, ਜਿਹਦੇ ਵਿੱਚੋਂ ਕਿ ਤਿੰਨ FIRs ਉਹਨਾਂ ਦੀਆਂ ਨੇ ਜਿਹੜੇ ਕਿ ਬਾਹਰੋਂ US ਤੋਂ ਰੀਸੈਂਟਲੀ ਡਿਪੋਰਟ ਹੋ ਕੇ ਆਏ ਨੇ।
Great Punjab TV ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲਜੀਤ ਸਿੰਘ ਤੇ ਅੱਜ ਤਰਨਤਾਰਨ ਪੁਲਿਸ ਵੱਲੋਂ ਕਾਨਫਰੰਸ ਕੀਤੀ ਗਈ ਹੈ। ਜੀ ਹਾਂ, SP headquarter ma'am Parvinder Kaur ji ਸਾਡੇ ਨਾਲ ਮੌਜੂਦ ਨੇ, ਕਿਉਂਕਿ ਅਮਰੀਕਾ ਦੇ ਵਿੱਚੋਂ ਲਗਾਤਾਰ ਤੀਸਰਾ ਜਹਾਜ਼ ਜਿਹੜਾ ਉਹ ਪੰਜਾਬ ਦੀ ਧਰਤੀ ਤੇ ਵੀ ਪਹੁੰਚਦਾ ਹੈ ਤੇ ਬਹੁਤ ਸਾਰੇ ਪੰਜਾਬੀ ਡਿਪੋਰਟ ਹੁੰਦੇ ਨੇ, ਤਾਂ ਉਹਨਾਂ ਟਰੈਵਲ ਏਜੰਟਾਂ ਦੇ ਖਿਲਾਫ ਜਿਹੜੀ ਹੈ ਕਿ ਪੁਲਿਸ ਦੇ ਵੱਲੋਂ ਇੱਕ ਚੇਤਾਵਨੀ ਵੀ ਹੈ ਤੇ ਉਹਨਾਂ ਦੇ ਉੱਪਰ FIRs ਵੀ ਕੀਤੀਆਂ ਗਈਆਂ। ਪੰਜ ਟਰੈਵਲ ਏਜੰਟਾਂ ਦੇ ਉੱਪਰ FIR ਕੀਤੀਆਂ ਗਈਆਂ ਨੇ। ਗੱਲਬਾਤ ਕਰਕੇ ਜਾਣਦੇ ਹਾਂ ਕਿ ਹੋਰ ਇਸ ਤੇ ਮਾਮਲਾ ਕੀ ਹੈ ਤੇ ਇਸ ਤੇ ਜਿਹੜੀ ਹੈ ਰਣਨੀਤੀ ਕੀ ਹੋਣ ਵਾਲੀ ਹੈ ਪੁਲਿਸ ਦੀ, ਅਤੇ ਅੱਜ ਚੇਤਾਵਨੀ ਦੇਣ ਦੇ ਲਈ ਵੀ ਇਹ ਪ੍ਰੈਸ ਕਾਨਫਰੰਸ ਰੱਖੀ ਗਈ। ਕਿਵੇਂ ਭੋਲੇ ਭਾਲੇ ਪੰਜਾਬੀਆਂ ਨੂੰ ਜਿਹੜਾ, ਪੰਜਾਬੀ ਨੌਜਵਾਨਾਂ ਨੂੰ ਜਿਹੜਾ ਟਰੈਵਲ ਏਜੰਟਾਂ ਵੱਲੋਂ ਜਿਹੜਾ ਗੁੰਮਰਾਹ ਕਰਕੇ 40-45 ਲੱਖ ਰੁਪਏ ਉਹਨਾਂ ਦੇ ਕੋਲੋਂ ਲੈ ਕੇ ਅਤੇ ਉਹਨਾਂ ਨੂੰ ਜਿਹੜਾ ਅਮਰੀਕਾ ਵੀ ਭੇਜਿਆ ਨਹੀਂ ਜਾਂਦਾ, ਕਈ ਤਾਂ ਰਸਤੇ ਦੇ ਵਿੱਚ ਹੀ ਖੱਜਲ ਖੁਆਰ ਹੋ ਕੇ ਵਾਪਸ ਆਉਂਦੇ ਨੇ। ਤਾਂ ਗੱਲਬਾਤ ਕਰ ਲੈਂਦੇ ਹਾਂ ਮੈਮ ਸਾਡੇ ਨਾਲ। ਮੈਮ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ।
Thank you ਜੀ, thank you.
Ma'am, ਅੱਜ ਦੀ ਪ੍ਰੈਸ ਕਾਨਫਰੰਸ ਜਿਹੜੀ ਰੱਖੀ ਗਈ ਹੈ, ਕੀ ਮੈਸੇਜ ਸੀਗਾ ਇਸ ਨੂੰ ਲੈ ਕੇ, ਦੱਸਿਓ ਸਾਰਾ ਮੈਮ।
ਅੱਜ ਦੀ ਪ੍ਰੈਸ ਕਾਨਫਰੰਸ ਬੇਸਿਕਲੀ ਉਹ ਟਰੈਵਲ ਏਜੰਟਾਂ ਨੂੰ ਵਾਸਤੇ ਰੱਖੀ ਗਈ ਹੈ ਕਿ ਜਿਹੜੇ ਭੋਲੇ ਭਾਲੇ ਲੋਕਾਂ ਨੂੰ ਬਾਹਰ ਜਾਣ ਦੇ, ਵੀਜ਼ੇ ਲਵਾਉਣ ਦੇ ਨਾਂ ਤੇ ਗੁੰਮਰਾਹ ਕਰਦੇ ਨੇ ਔਰ ਉਹਨਾਂ ਕੋਲੋਂ ਲੱਖਾਂ ਦੇ ਤਾਦਾਦ ਵਿੱਚ ਪੈਸੇ ਠੱਗੀ ਮਾਰ ਕੇ ਔਰ ਬਾਅਦ ਚ ਖੱਜਲ ਖੁਆਰ ਕਰਦੇ ਨੇ।
ਮੈਮ, ਕਿੰਨਾਂ ਦੇ ਬਿਆਨਾਂ ਤੇ ਕਿੰਨੇ ਪਰਚੇ ਜਿਹੜੇ ਆ ਤਰਨਤਾਰਨ ਪੁਲਿਸ ਵੱਲੋਂ ਦਰਜ ਕੀਤੇ ਗਏ ਜੀ?
ਅਸੀਂ ਹੁਣ ਰੀਸੈਂਟਲੀ ਕੁਝ ਦਿਨਾਂ ਦੇ ਵਿੱਚ ਪੰਜ FIRs register ਕੀਤੀਆਂ ਨੇ, ਜਿਹਦੇ ਵਿੱਚੋਂ ਕਿ ਤਿੰਨ FIRs ਉਹਨਾਂ ਦੀਆਂ ਨੇ ਜਿਹੜੇ ਕਿ ਬਾਹਰੋਂ US ਤੋਂ ਰੀਸੈਂਟਲੀ ਡਿਪੋਰਟ ਹੋ ਕੇ ਆਏ ਨੇ।
ਜੀ ਮੈਮ, ਕਿਤੇ ਨਾ ਕਿਤੇ ਵਿਦੇਸ਼ ਜਾਣ ਦਾ ਨੌਜਵਾਨਾਂ ਦੇ ਵਿੱਚ ਕਰੇਜ਼ ਅਤੇ ਉਹਨਾਂ ਨੂੰ ਇਹ ਧੋਖੇ ਦੇ ਨਾਲ ਜਿਹੜਾ ਉਹਨਾਂ ਦੇ ਕੋਲੋਂ ਮੋਟੀ ਰਕਮ ਜਿਹੜੀ ਹਾਸਲ ਕੀਤੀ ਜਾਂਦੀ, ਉਹਨਾਂ ਦੇ ਕੋਲ ਲਾਇਸੈਂਸ ਵੀ ਨਹੀਂ ਹੁੰਦੇ, ਉਸ ਨੂੰ ਲੈ ਕੇ ਵੀ ਪੁਲਿਸ ਦੇ ਵੱਲੋਂ ਕੀ ਰਿਪੋਰਟ ਤਿਆਰ ਕੀਤੀ ਗਈ ਹੈ, ਕੀ ਕਾਰਵਾਈ ਹੋ ਸਕਦੀ ਹੈ ਜੀ?
ਦੇਖੋ ਜੀ, ਜਿਹੜੇ ਬਿਨਾਂ ਲਾਇਸੈਂਸ ਤੋਂ ਕੰਮ ਕਰ ਰਹੇ ਨੇ, ਅਸੀਂ DC office ਤੋਂ ਵੀ ਲਿਸਟ ਸਾਰੀ ਲਈ ਹੈਗੀ ਹੈ ਜਿਨ੍ਹਾਂ ਨੇ ਲਾਇਸੈਂਸ ਲਈ ਹੈ, ਔਰ ਉਹ ਲਿਸਟ ਤੋਂ ਇਲਾਵਾ ਜਿਹੜਾ ਵੀ ਕੋਈ ਸਾਨੂੰ ਬਿਨਾਂ ਲਾਇਸੈਂਸ ਤੋਂ ਕੰਮ ਕਰਦਾ ਪਾਇਆ ਗਿਆ, ਉਹਦੇ ਖਿਲਾਫ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ।
ਮੈਮ, ਜਿਹੜੀਆਂ ਪੰਜ FIR ਦਰਜ ਕੀਤੀਆਂ ਨੇ ਤਾਂ ਕਿਸੇ ਨੂੰ ਗ੍ਰਿਫਤਾਰ ਵੀ ਕੀਤਾ ਗਿਆ?
ਤਫਤੀਸ਼ ਅਜੇ ਚੱਲ ਰਹੀ ਹੈ, ਅਸੀਂ ਕਾਫੀ ਨੇੜੇ ਪਹੁੰਚ ਗਏ ਹਾਂ ਤੇ ਜਲਦ ਹੀ ਗ੍ਰਿਫਤਾਰੀਆਂ ਵੀ ਹੋਣਗੀਆਂ ਇਹਦੇ ਵਿੱਚ।
ਅੰਤ ਵਿੱਚ ਪੁਲਿਸ ਪਾਰਟੀ ਵੱਲੋਂ ਬੋਲਦੇ ਹੋਏ ਚੇਤਾਵਨੀ ਕੀ ਰਹਿਣ ਵਾਲੀ ਹੈ ਮੈਮ ਇਹਨਾਂ ਟਰੈਵਲ ਏਜੰਟਾਂ ਨੂੰ?
ਚੇਤਾਵਨੀ ਟਰੈਵਲ ਏਜੰਟਸ ਨੂੰ ਇਹੀ ਹੈ ਕਿ ਜਿਹੜਾ ਕਿ ਇਹ ਬਿਨਾਂ ਲਾਇਸੈਂਸ ਤੋਂ ਕੰਮ ਕਰ ਰਹੇ ਨੇ, ਇਹਨੂੰ ਬੰਦ ਕਰ ਦੇਣ, ਭੋਲੇ ਭਾਲੇ ਨੌਜਵਾਨਾਂ ਨੂੰ ਗੁੰਮਰਾਹ ਨਾ ਕਰਨ ਅਤੇ ਠੱਗੀਆਂ ਨਾ ਮਾਰਨ ਬਾਹਰ ਭੇਜਣ ਦੇ ਨਾਂ ਤੇ।
ਜਿਹੜੇ ਨੌਜਵਾਨ ਉਹਨਾਂ ਦੇ ਝਾਂਸੇ ਦੇ ਵਿੱਚ ਆਉਂਦੇ ਨੇ, ਪੁਲਿਸ ਪਾਰਟੀ ਵੱਲੋਂ ਉਹਨਾਂ ਨੂੰ ਕੀ ਮੈਸੇਜ ਹੈ ਜੀ?
ਜਿਹੜੇ ਨੌਜਵਾਨ ਝਾਂਸੇ ਵਿੱਚ ਆਉਂਦੇ, ਉਹਨਾਂ ਨੂੰ ਵੀ ਮੈਸੇਜ ਹੈ ਕਿ ਆਪਣੀ ਪੂਰੀ ਸਟੱਡੀ ਕਰਕੇ ਜਿਹੜਾ ਕੋਈ ਚੰਗਾ ਇਮੀਗ੍ਰੇਸ਼ਨ ਟਰੈਵਲ ਏਜੰਟ ਹੈ, ਉਹ ਤੋਂ ਹੀ ਕੰਸਲਟ ਕੀਤਾ ਜਾਵੇ ਕਿ ਕਿਸ ਤਰੀਕੇ ਨਾਲ ਪ੍ਰੋਪਰ ਰੂਲਸ ਫੋਲੋ ਕਰਕੇ ਆਪਾਂ ਆਪਣੀ ਪੜ੍ਹਾਈ ਵਾਸਤੇ ਜਾਂ ਹੋਰ ਕਿਸੇ ਕੰਮ ਲਈ ਬਾਹਰ ਜਾ ਸਕਦੇ ਹਾਂ, ਤੇ ਤਾਂ ਹੀ ਉਹਦੇ ਤੋਂ ਹੀ ਆਪਣਾ ਵੀਜ਼ਾ ਵਗੈਰਾ ਲਗਵਾਇਆ ਜਾਵੇ ਅੱਗੇ।
ਮੈਮ, ਪੰਜ FIR ਦਰਜ ਹੋਈਆਂ, ਲਿਸਟ ਜਿਹੜੀ ਬਣਾਈ ਹੈ, ਉਹ ਲਿਸਟ ਕਿੰਨੀ ਕੁ ਲੰਮੀ ਹੈ ਜੀ?
ਲਿਸਟ ਤੇ ਦੇਖੋ ਜੀ ਕਾਫੀ ਲੰਬੀ ਹੈਗੀ ਹੈ ਔਰ ਹੌਲੀ ਹੌਲੀ ਅਸੀਂ ਸਾਰਿਆਂ ਦੇ ਉੱਤੇ ਹੀ ਕਾਰਵਾਈ ਕਰਨੀ ਹੈ।
ਪੁਲਿਸ ਜਿਹੜੀ ਹੈ ਪੂਰੀ ਜਿਹੜੀ ਹੈ ਮੁਸਤੈਦ ਹੈ ਇਸ ਤੇ ਇਸ ਵੇਲੇ।
ਬਿਲਕੁਲ ਜੀ, ਬਿਲਕੁਲ।
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ।
Thank you ਜੀ।
ਸੋ ਇਹ ਸਨ ਐਸਪੀ ਹੈੱਡਕੁਆਟਰ ਮੈਮ ਪਰਵਿੰਦਰ ਕੌਰ ਜੀ। ਤਾਂ ਉਹਨਾਂ ਨੇ ਅੱਜ ਪ੍ਰੈਸ ਕਾਨਫਰੰਸ ਕੀਤੀ ਅਤੇ ਨੌਜਵਾਨਾਂ ਨੂੰ ਅਤੇ ਏਜੰਟਾਂ ਨੂੰ ਵੀ ਜਿਹੜੀ ਹੈ ਉਹ ਚੇਤਾਵਨੀ ਦਿੱਤੀ ਹੈ ਕਿ ਜਿਹੜੇ ਬਿਨਾਂ ਲਾਇਸੈਂਸ ਤੋਂ ਕੰਮ ਕਰ ਰਹੇ ਨੇ। ਅਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਬੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV, Tarn Taran.